ਆਮ ਤੌਰ ਤੇ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਨਾ, ਅੱਜ ਕੱਲ ਜ਼ਮਾਨਾ ਸ਼ੋਸ਼ੇ ਦਾ ਹੈ, ਮਤਲਬ ਵੱਡੇ ਸਾਰੇ ਟੇਬਲ ਤੇ ਬੈਠ ਕੇ ਐਂ ਜੇ ਕਰਕੇ ਪਾਉਣੀ, ਮੈਨੂੰ ਲੱਗਦੀ ਆਪਣੀਆਂ ਜੜ੍ਹਾਂ ਛੱਡ ਕੇ, ਜਾਂ ਪਤੰਗ ਦੀ ਡੋਰ ਟੁੱਟਦੀ ਹੈ ਨਾ, ਪਾਣੀ 'ਚ ਗਿਰਦਾ। ਸੋ ਕਦੇ ਆਪਣੀਆਂ ਰੂਟਸ ਨਹੀਂ ਛੱਡਣੀਆਂ। ਆ ਮੈਂ ਪਿੱਛੇ ਜੇ ਖੇਤਾਂ ਦੇ ਵੀਡੀਓ ਪਾ ਦਿੰਦਾ ਸੀ, ਆ ਕਹਿੰਦੇ ਆਹ ਕਿਹੜੀ ਸ਼ਾਇਰੀ ਹੈ? ਉਹ ਮੂਰਖੋ, ਸਾਦਗੀ ਤੋਂ ਵੱਡੀ ਸ਼ਾਇਰੀ ਕੀ ਹੁੰਦੀ ਹੈ? ਸਾਡੇ ਗੁਰੂ ਸਾਹਿਬਾਨਾਂ ਨੇ ਕੀ ਸਿਖਾਇਆ ਵੀ ਸਾਦਗੀ 'ਚ ਰਹਿਣਾ, ਰੁੱਖੀ ਮਿੱਸੀ ਖਾਣੀ ਹੈ। ਕੋਈ ਨਹੀਂ Troll ਵਾਲਿਓ, ਹੁਣ ਅਸੀਂ ਹਫ਼ਤੇ ਤੱਕ ਥੋੜਾ ਜਿਹਾ 4-5 ਦਿਨ ਵਿਹਲੇ ਆ, ਰੋਜ਼ ਇੱਕ ਸਬਜ਼ੀ ਤੇ ਮੱਕੀ ਦੀ ਰੋਟੀ ਰੱਖ ਕੇ ਪਾਇਆ ਕਰੂੰਗਾ। ਤੁਹਾਡੀਆਂ ਚੀਕਾਂ ਮੱਕੀ ਦੀ ਰੋਟੀ ਨਾਲ ਕਢਾਉਣੀਆਂ ਸੀ। ਆਮ ਤੌਰ ਤੇ ਬੰਦਾ ਪਿੰਡੋਂ ਸ਼ਹਿਰ ਨੂੰ ਭੱਜਦਾ, ਫਿਰ ਉੱਥੇ ਫਲੈਟ ਲੈ ਕੇ ਪੂਰੀ ਫੀਲਿੰਗ 'ਚ ਹੁੰਦਾ ਵੀ ਮੈਂ ਹਵਾ 'ਚ ਰਹਿਣਾ। ਜੇ ਭੁਚਾਲ ਆ ਗਿਆ, ਬਿਲਡਰ ਨੇ ਪੈਸੇ ਕਿੱਥੋਂ ਦੇਣੇ ਆ? ਜ਼ਮੀਨ ਤਾਂ ਤੁਹਾਡੀ ਹੈ ਨਹੀਂ। ਔਰ ਜੇ 7 ਦਿਨ ਲਈ ਕਿਤੇ ਫਲੈਟ 'ਚ ਬਿਜਲੀ ਬੰਦ ਹੋ ਜੇ ਜਾਂ ਪਾਣੀ, ਕਿਆ ਹਾਲ ਹੋਊਗਾ? ਪਿੰਡ ਨਹੀਂ ਛੱਡਣਾ, ਆਪਦੀਆਂ ਜੜ੍ਹਾਂ ਨਹੀਂ ਛੱਡਣੀਆਂ। 1 1 1 ਚੱਕ। ਨਾ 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 ਨਾ, ਓ ਬਾਈ ਜੀ, ਓ ਬਾਈ ਜੀ, ਨਾ don't, ਓ ਯਾਰ ਹੈਲੋ, ਉਹ ਆ ਕੀ ਹੈ? ਉਹ ਐਦਾਂ ਥੋੜੀ ਡੰਡੇ ਮਾਰੀਦੇ ਆ ਯਾਰ, ਐਡਾ ਕਿੱਡਾ ਕੁ ਬੰਦਾ ਯਾਰ, ਉਹ ਮਾੜਾ ਜਿਹਾ ਪਿਆਰ ਨਾਲ ਸੁਣ। ਨਾ ਐ ਨਾ ਕਰੋ, ਕੋਈ ਨਹੀਂ, ਪਿਆਰ ਨਾਲ ਫੜ ਲੈ, ਐ ਨਾ ਕਰੋ ਯਾਰ, ਐਨਾ ਨਾ ਯਾਰ ਤਸ਼ੱਦਦ ਕਰੋ ਯਾਰ, ਐ ਥੋੜੀ ਹੁੰਦਾ। Don't do that ਯਾਰ, ਨਾ ਨਾ ਨਾ, ਐ ਨਾ, ਕੋਈ ਨਹੀਂ, ਮੇਰੇ ਮਾਰ ਲਓ ਯਾਰ ਤੁਸੀਂ, ਮੈਂ ਆ ਜਾਊਂਗਾ, ਮੈਨੂੰ ਕੁੱਟ ਲਿਓ ਮੇਰਾ ਵੀਰ ਬਣ ਕੇ। Love you, love you. ਥੋੜਾ ਜਿਹਾ ਪਿਆਰ ਨਾਲ, ਕੋਈ ਇੰਨਾ ਨਾ ਗੁੱਸੇ ਚ ਆਇਆ ਕਰੋ, ਆਪਾਂ ਪਿਆਰ ਨਾਲ ਹੀ ਕਰ ਲੈਣੇ ਸੈੱਟ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਵੀ ਚੱਲ। 1 1, ਪਿੱਛੇ ਹੋ ਜਾਓ ਯਾਰ ਤੁਸੀਂ, ਤੁਸੀਂ ਕਦੇ ਆ ਜਾਂਦੇ ਮੂਹਰੇ। ਉਹ ਭਾਈ ਸਟੇਜ ਵਾਲਿਓ, ਉਹ ਯਾਰ ਤੁਹਾਡਾ ਥੋੜੀ ਕੰਮ ਹੈ, ਉਹਨਾਂ ਦਾ ਕੰਮ ਹੈ ਪ੍ਰਸ਼ਾਸਨ ਦਾ, ਤੁਸੀਂ ਮੂਹਰੇ ਨੂੰ ਊਂ ਹੀ ਆ ਜਾਂਦੇ ਆ। ਚੱਲ। ਐਨੀ ਤੇਜ਼ ਬੰਦ ਕਰ ਦੇ ਇਹਨੂੰ, ਬੰਦ ਕਰ ਦੇ, ਚਲੋ। ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਿਮਾਉਂਦੇ ਤਾਰੇ, ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਓਏ ਪਿਛਲੀ ਗਲੀ ਵਿੱਚ ਆਵੇ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ।
ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ।
ਧਾਰਾਂ ਚੋਵਾਂ, ਪੋਚੇ ਲਾਵਾਂ, ਭੱਜ ਭੱਜ ਕੰਮ ਨਬੇੜਾਂ। ਸ਼ੀਸ਼ਾ ਮੈਨੂੰ ਮਾਰੇ ਸੈਨਤਾਂ ਜਦ ਜ਼ੁਲਫਾਂ ਨੂੰ ਛੇੜਾਂ।